ਰਵਿਦਾਸ ਭਗਤ ਇੱਕ ਆਪ।
ਮੈਂ ਕੁਛ ਨਹੀਂ, ਪਰ ਮੈਂ ਪਰਿਵਾਰ ਨਾਲ ਆਇਆ ਸੀਗਾ। ਮੇਰਾ ਬੇਟਾ ਪਹਿਲੀ ਵਾਰ ਆਇਆ Punjab, ਸੋ ਉਹਦਾ ਮੱਥਾ ਟਿਕਾਉਣ ਆਇਆ ਸੀਗਾ ਜੀ।
ਕੀ ਕੀ ਨਵਾਂ ਕੀ ਲੈ ਕੇ ਆ ਰਹੇ ਭਾਜੀ?
ਅੱਛਾ ਜੀ,
ਨਾ ਬਾਜੀ, ਹੁਣ ਬਾਬਾ ਜੀ ਕੋਲ ਖੜ੍ਹ ਕੇ ਕੀ ਦੱਸਾਂ ਕੀ ਲੈ ਕੇ ਆ ਰਿਹਾ।
ਅੱਜ ਕੀ ਅਰਦਾਸ ਬੇਨਤੀ ਕੀਤੀ ਹੈ ਜੀ?
ਅਰਦਾਸ ਸੀ ਪਰਿਵਾਰ ਦੀ ਸੁੱਖ ਸ਼ਾਂਤੀ ਲਈ। ਇਹ ਪਹਿਲੀ ਵਾਰ, ਇਹ ਜ- ਪਿਛਲੀ ਮਾਰਚ 'ਚ ਹੋਇਆ ਸੀਗਾ, ਸੋ ਉਹਦਾ ਪਹਿਲਾ ਗੇੜਾ ਲੱਗਿਆ ਇੰਡੀਆ ਦਾ, ਸੋ ਮੱਥਾ ਟਿਕਾਉਣ ਆਇਆ ਸੀਗਾ ਉਹਦਾ।
ਠੀਕ ਹੈ ਜੀ।
ਜੀ ਜੀ, ਹੁਣੇ ਰਿਲੀਜ਼ ਹੋਇਆ ਜੀ ਇੱਕ ਧਾਰਮਿਕ।
ਤੇ ਇੱਕ ਪਤਾ ਲੱਗਿਆ ਜੀ ਹੋਰ ਆ ਤਾਂ ਕਰ ਰਹੇ ਹੋ ਤੁਸੀਂ।
ਹਾਂਜੀ, ਹੋਰ ਵੀ ਕਰ ਰਹੇ ਹਾਂ।